ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਅੱਜ ਦੀ ਕਹਾਣੀ ਕਾਲਪਨਿਕ ਘਟਨਾ ਨਹੀਂ, ਬਲਕਿ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਇਹ ਕਹਾਣੀ ਦਾ ਜਿਹੜਾ ਅੰਤ ਹੈ, ਉਹ ਕਾਫੀ ਦਰਦਨਾਕ ਆ। ਸ਼ਾਇਦ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੇ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਸਾਡਾ ਉਦੇਸ਼ ਹੁੰਦਾ ਕਹਾਣੀ ਸੁਣਾਉਣ ਦਾ ਕਿ ਇਹਦੇ ਵਿੱਚੋਂ ਕੁਝ ਨਾ ਕੁਝ ਸੇਧ ਮਿਲੇ, ਕੁਝ ਸਿੱਖਣ ਨੂੰ ਮਿਲੇ। ਇਸ ਲਈ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਹਾਣੀ ਜ਼ਰੂਰ ਸੁਣਿਓ। ਇੱਕ ਕੁੜੀ ਆਪਣੇ ਪੇਕੇ ਘਰ ਆਈ ਹੋਈ ਆ ਤੇ ਉਹ ਬਿਮਾਰ ਚੱਲ ਰਹੀ ਆ ਥੋੜ੍ਹੀ ਜਿਹੀ। ਇਸ ਕਰਕੇ ਪਿੰਡਾਂ ਦੇ ਵਿੱਚ ਆਪਣੇ ਮਾਹੌਲ ਹੁੰਦਾ ਜਿਵੇਂ ਹੈ ਨਾ, ਵੱਡੇ ਵੱਡੇ ਦਰਵਾਜ਼ੇ ਹੁੰਦੇ ਆ, ਗੇਟ ਖੁੱਲ੍ਹੇ ਹੁੰਦੇ ਆ। ਇਹ ਘਟਨਾ ਜਿਹੜੀ 2007 ਦੀ ਘਟਨਾ ਗੀ। ਅੱਜ ਕੱਲ੍ਹ ਤਾਂ ਫਿਰ ਵੀ ਫਰਕ ਪੈ ਗਿਆ, ਗੇਟ ਖੁੱਲ੍ਹੇ ਨਹੀਂ ਰੱਖਦਾ ਕੋਈ, ਪਰ ਪਿੰਡਾਂ ਦੇ ਵਿੱਚ ਅਕਸਰ ਜਿਹੜੇ ਗੇਟ ਆ ਉਹ ਖੁੱਲ੍ਹੇ ਰੱਖੇ ਹੁੰਦੇ ਨੇ ਅਤੇ ਜਿਹੜੇ ਫਿਰਨੀ 'ਤੇ ਘਰ ਹੁੰਦੇ ਆ, ਸੜਕ ਤੋਂ ਆਸੇ-ਪਾਸੇ ਲੰਘਦੇ ਲੋਕ ਜਾਂਦੇ ਦਿਸਦੇ ਆ। ਇਸੇ ਤਰ੍ਹਾਂ ਉਹ ਕੁੜੀ ਜਦੋਂ ਹੈ ਨਾ ਕੋਈ ਇਨਸਾਨ ਬਿਮਾਰ ਹੁੰਦਾ ਤਾਂ ਉਹ ਮੰਜੇ 'ਤੇ ਪੈ ਪੈ ਕੇ ਅੱਕ ਜਾਂਦਾ ਅਤੇ ਉਹ ਕੁੜੀ ਦੀ ਮਾਂ ਨਾ ਉਹ ਕੁੜੀ ਦਾ ਮੰਜਾ ਗੇਟ ਦੇ ਸਾਹਮਣੇ ਡਾਹ ਦਿੰਦੀ ਆ ਵੀ ਚਲੋ ਆਉਂਦੇ ਜਾਂਦੇ ਹੈ ਨਾ ਦਿਸਣਗੇ ਅਤੇ ਜੀਅ ਲੱਗਿਆ ਰਹਿੰਦਾ। ਉਹ ਕੁੜੀ ਪਈ ਆ, ਸਵੇਰੇ ਸਵੇਰੇ 6:30 ਦਾ ਟਾਈਮ ਆ ਅਤੇ ਉਹਨੇ ਆਪਣੀ ਮੰਮੀ ਨੂੰ ਆਵਾਜ਼ ਮਾਰੀ, ਕਹਿੰਦੀ ਮੰਮੀ ਵੀ ਆਪਣੇ ਪਿੰਡ ਦੇ ਨਾ ਕੁਝ ਕੁ ਬੰਦੇ ਕਿਸੇ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਈ ਜਾਂਦੇ ਆ ਅਤੇ ਹੈਗੇ ਥੋੜ੍ਹੇ ਜਿਹੇ ਜਾਣੇ ਆ, ਵੀ ਕਿਸੇ ਦਾ ਸੰਸਕਾਰ ਕਰਨ ਲੈ ਕੇ ਜਾਂਦੇ ਆ। ਅਤੇ ਉਹ ਕੁੜੀ ਦੀ ਮਾਂ ਉਹਨੂੰ ਕਹਿੰਦੀ ਵੀ ਇੰਨੇ ਸਦਿਆਂ ਸੰਸਕਾਰ ਕੌਣ ਕਰਦਾ 6:30 ਵਜੇ, ਅਤੇ ਨਾਲੇ ਵੀ ਜਦੋਂ ਸੰਸਕਾਰ ਕਰਨਾ ਹੁੰਦਾ ਤਾਂ ਮਤਲਬ ਰਿਸ਼ਤੇਦਾਰ ਆਉਂਦੇ ਆ, ਪਿੰਡ ਹੁੰਦਾ, ਵੀ ਤੈਨੂੰ ਕੋਈ ਭੁਲੇਖਾ ਲੱਗਿਆ ਹੋਊ। ਉਹ ਕਹਿੰਦੀ ਵੀ ਨਹੀਂ ਮੰਮੀ, ਤੁਸੀਂ ਜਾ ਕੇ ਤਾਂ ਵੇਖੋ। ਚੱਲ ਉਹ ਕੁੜੀ ਦੇ ਆਖੇ ਲੱਗ ਕੇ ਉਹਦੀ ਮਾਂ ਜਦੋਂ ਗੇਟ 'ਤੇ ਗਈ ਅਤੇ ਉਹਨੂੰ ਦਿਸੇ ਬੰਦੇ ਜਾਂਦੇ, ਅਤੇ ਉਹ ਘਰੇ ਆ ਕੇ ਕਹਿੰਦੀ ਵੀ ਹਾਂ, ਗੱਲ ਤਾਂ ਤੇਰੀ ਸਹੀ ਆ ਵੀ ਪਰ ਬੰਦੇ ਥੋੜ੍ਹੇ ਜਿਹੇ ਸੀ, ਵੀ ਇੰਨੀ ਸਦਿਆਂ ਸਦਿਆਂ ਸੰਸਕਾਰ ਤਾਂ ਕੋਈ ਵੀ ਨਹੀਂ ਕਰਦਾ, ਵੀ ਨਾ ਹੀ ਆਪਾਂ ਕੋਈ ਸੁਣਿਆ ਵੀ ਕੱਲ੍ਹ ਕੋਈ ਮਰਗ ਹੋਈ ਆਂਢ ਗੁਆਂਢ 'ਚ ਜਾਂ ਪਿੰਡ 'ਚ। ਅਤੇ ਚਲੋ ਫਿਕਰ ਜਿਹਾ ਹੋ ਜਾਂਦਾ, ਕਿਉਂਕਿ ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਹੈ ਨਾ, ਆਪਾਂ ਸਾਰੇ ਸਮਾਜ ਦੇ ਪ੍ਰਾਣੀ ਆ ਅਤੇ ਆਪਾਂ ਨੂੰ ਇਹ ਚੀਜ਼ ਦੀ ਅੱਚ ਵੀ ਜਿਹੀ ਤਾਂ ਲੱਗ ਜਾਂਦੀ ਆ ਵੀ ਕੀ ਹੋ ਗਿਆ। ਅਤੇ ਉਹ ਨਾ ਕੁੜੀ ਦੀ ਮਾਂ ਗਈ ਲੱਸੀ ਲੈਣ ਗੁਆਂਢੀਆਂ ਦੇ ਅਤੇ ਉਹਨੇ ਉੱਥੇ ਗੱਲ ਕੀਤੀ ਅਤੇ ਉਹ ਗੁਆਂਢੀਆਂ ਦੀ ਆਂਟੀ ਨੇ ਸਾਰੀ ਗੱਲ ਸੱਚ ਦੱਸਤੀ ਉਹਨੂੰ। ਉਹ ਕਹਿੰਦੀ ਵੀ ਗੱਲ ਨਾ ਕਰੀਂ ਭੈਣੇ ਕਿਸੇ ਕੋਲ, ਵੀ ਉਹ ਤਾਂ ਨਾ ਫਲਾਨਿਆਂ ਦੀ ਕੁੜੀ ਨੇ ਫਾਹਾ ਲੈ ਲਿਆ ਰਾਤ, ਅਤੇ ਵੀ ਉਹ ਵਿਚਾਰੇ ਡਰਦੇ ਆਏ ਸੀ ਵੀ ਸਾਡੇ 'ਤੇ ਕੇਸ ਨਾ ਕੋਈ ਪੈ ਜੇ, ਅਤੇ ਵੀ ਸਾਨੂੰ ਇਤਲਾਹ ਕਰ ਗਏ, ਸਰਪੰਚ ਮੈਂਬਰਾਂ ਨੂੰ ਇਤਲਾਹ ਕਰਕੇ ਵੀ ਅਸੀਂ ਜਲਦੀ ਸੰਸਕਾਰ ਕਰਨਾ, ਵੀ ਅਸੀਂ ਕਿਸੇ ਝਮੇਲੇ 'ਚ ਨਹੀਂ ਫਸਣਾ ਚਾਹੁੰਦੇ। ਮੁਟਿਆਰ ਕੁੜੀ ਸੀ, ਕੁਆਰੀ ਹੈ ਨਾ। ਅਤੇ ਚਲੋ ਪਿੰਡਾਂ ਦੇ ਵਿੱਚ ਇੰਨੀ ਕੁ ਭਾਈਚਾਰਕ ਸਾਂਝ ਹੁੰਦੀ ਆ ਵੀ ਕਿਸੇ ਨੇ ਕੋਈ ਗੱਲ ਬਾਹਲੀ ਨਾ ਚੱਕੀ ਅਤੇ ਸੰਸਕਾਰ ਹੋ ਗਿਆ।
ਹੌਲੀ ਹੌਲੀ ਹੁੰਦੀ ਗੱਲ ਹੁੰਦੀ ਗੱਲ ਤੇ ਸਾਰੇ ਪਿੰਡ ਦੇ ਵਿੱਚ ਗੱਲ ਫੈਲ ਗਈ ਵੀ ਫਲਾਨਿਆਂ ਦੀ ਕੁੜੀ ਨੇ ਰਾਤ ਫਾਹਾ ਲੈ ਲਿਆ। ਕਿਉਂਕਿ ਇੱਕ ਹੋਣਾ ਕੁਦਰਤੀ ਮੌਤ, ਕੋਈ ਬਿਮਾਰ ਬੰਦਾ ਮਰ ਗਿਆ, ਇੱਕ ਹੋਣਾ ਸੁਸਾਈਡ ਕਰਨਾ, ਇਹਨਾਂ ਗੱਲਾਂ ਦੀਆਂ ਮਤਲਬ ਚਰਚਾਵਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੁੰਦੀਆਂ ਨੇ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਮਿੰਟੋ ਮਿੰਟੀ ਨੈੱਟ 'ਤੇ ਖਬਰ ਫੈਲ ਜਾਂਦੀ ਆ, ਪਰ ਉਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀ। ਚਲੋ ਪਿੰਡ ਦੇ ਵਿੱਚ ਇੱਕ ਨੇ ਸੁਣੀ, ਦੋ ਨੇ ਸੁਣੀ, ਗੱਲ ਫੈਲ ਗਈ ਵੀ ਉਹਨਾਂ ਦੀ ਕੁੜੀ ਮਰ ਗਈ, ਉਹਨਾਂ ਦੀ ਕੁੜੀ ਮਰ ਗਈ। ਅਸਲ 'ਚ ਉਹ ਕਹਾਣੀ ਕੀ ਸੀ, ਕਿਉਂ ਉਹ ਕੁੜੀ ਦੀ ਮੌਤ ਹੋਈ ਤੇ ਕਿਵੇਂ ਹੋਈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਦਰਅਸਲ ਇਹ ਗੱਲ ਉਸ ਦਿਨ ਤੋਂ 3-4 ਸਾਲ ਪਹਿਲਾਂ ਦੀ ਸ਼ੁਰੂ ਹੁੰਦੀ ਆ। ਉਹ ਕੁੜੀ ਸ਼ਹਿਰ ਪੜ੍ਹਨ ਜਾਂਦੀ ਹੁੰਦੀ ਸੀ ਤੇ ਉੱਥੇ ਉਹਨੂੰ ਕੋਈ ਮੁੰਡਾ ਪਸੰਦ ਆ ਗਿਆ। ਉਹ ਮੁੰਡਾ ਉਹਦੇ ਪਿੰਡ ਦੇ ਨੇੜਲੇ ਸ਼ਹਿਰ ਦਾ ਸੀ ਤੇ ਉਸ ਕੁੜੀ ਨੇ ਆਪਣੇ ਮਾਂ ਪਿਓ ਕੋਲ ਗੱਲ ਕੀਤੀ ਕਿ ਮੈਨੂੰ ਮੁੰਡਾ ਪਸੰਦ ਆ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਪਰ ਉਹਨਾਂ ਦੇ ਘਰਦਿਆਂ ਨੂੰ ਇਹ ਗੱਲ ਪਸੰਦ ਨਹੀਂ ਸੀ। ਉਹ ਪਿੰਡ ਵਿੱਚ ਕਹਿੰਦੇ ਕਹਾਉਂਦੇ ਸੀ, ਅਣਖੀ ਮੰਨਦੇ ਸੀ ਤੇ ਉਹਨੇ ਬੜੇ ਮਤਲਬ ਮਿੰਨਤਾਂ ਤਰਲੇ ਕੀਤੇ ਆਪਦੇ ਮਾਂ ਪਿਓ ਦੇ ਵੀ ਕੋਈ ਜਾਤ ਤੋਂ ਬਾਹਰ ਨਹੀਂ ਆਪਣੀ ਤੋਂ, ਹੈ ਨਾ, ਵੀ ਐਂ ਵੀ ਨਹੀਂ ਕਿ ਜਮਾਂ ਗਰੀਬ ਆ, ਚਲੋ ਜਿੰਨੀ ਕੁ ਜ਼ਮੀਨ ਜਾਇਦਾਦ ਆਪਣੇ ਜਿਹੜੇ ਪਰਿਵਾਰ ਆ ਜਿੰਨਾ ਜਿੰਨਾ ਕੁ ਹੁੰਦਾ ਉਨੀ ਕੁ ਹੈਗੀ ਆ, ਵੀ ਮੇਰਾ ਉਹਦੇ ਨਾਲ ਵਿਆਹ ਕਰ ਦਿਓ। ਪਰ ਮਾਂ ਪਿਓ ਕਹਿੰਦੇ ਵੀ ਨਹੀਂ, ਅਸੀਂ ਵਿਆਹ ਨਹੀਂ ਕਰਾਉਣਾ ਤੇਰਾ ਉਹਦੇ ਨਾਲ। ਉਸ ਤੋਂ ਬਾਅਦ ਉਹ ਕੁੜੀ ਨੂੰ ਮਤਲਬ ਇਹੋ ਜਿਹਾ ਜਨੂੰਨ ਹੋਇਆ ਵੀ ਉਹਨੂੰ ਕੋਈ ਵੀ ਮਿਲਦਾ, ਆਂਢ ਗੁਆਂਢ ਦੀਆਂ ਮਤਲਬ ਕੁੜੀਆਂ ਨੂੰ ਦੱਸਦੀ ਉਹ ਗੱਲ ਵੀ ਜੇ ਕੋਈ ਮੇਰਾ ਮਤਲਬ ਵਿੱਚ ਵਿਚੋਲਾ ਪੈ ਕੇ ਉਸ ਮੁੰਡੇ ਨਾਲ ਵਿਆਹ ਕਰਾ ਦਿਓ, ਵੀ ਹੋਰ ਕਿਤੇ ਮੈਂ ਵਿਆਹ ਨਹੀਂ ਕਰਾਉਣਾ, ਵੀ ਜੇ ਮੈਂ ਵਿਆਹ ਕਰਵਾਉਣਾ ਤਾਂ ਉਸੇ ਨਾਲ ਹੀ ਕਰਾਉਣਾ। ਹੁਣ ਕੋਈ ਕਿਸੇ ਨੂੰ ਹੈ ਨਾ ਮਤਲਬ ਕੀ ਮਤਲਬ ਹੁੰਦਾ ਕਿਸੇ ਦੇ ਪਰਿਵਾਰਕ ਮਸਲਿਆਂ ਦੇ ਵਿੱਚ ਇੰਟਰਫੇਅਰ ਕਰਨ ਦਾ। ਬਾਕੀ ਉਸ ਪਰਿਵਾਰ ਦਾ ਪਤਾ ਸੀ ਕਿ ਉਹ ਉਹਨਾਂ ਨੇ ਨਹੀਂ ਮੰਨਣਾ, ਇਸ ਕਰਕੇ ਕਿਸੇ ਨੇ ਉਹਦੇ ਬਾਰੇ ਜਾਂ ਉਹਦੇ ਰਿਸ਼ਤੇ ਬਾਰੇ ਉਹਨਾਂ ਦੇ ਘਰ ਜਾ ਕੇ ਗੱਲ ਕਰਨੀ ਸਹੀ ਨਹੀਂ ਸਮਝੀ। ਤੇ ਜਦੋਂ ਗੱਲ ਮਤਲਬ ਐਂ ਹੋ ਗਈ ਵੀ ਮਾਂ ਪਿਓ ਨੂੰ ਇਹ ਲੱਗਿਆ ਵੀ ਜਦੋਂ ਵੀ ਕਿਤੇ ਰਿਸ਼ਤੇ ਦੀ ਗੱਲ ਚੱਲਦੀ ਤੇ ਉਹ ਕੋਰੀ ਕਰਾਰੀ ਹੋ ਜਾਂਦੀ ਵੀ ਮੈਂ ਤਾਂ ਕਿਤੇ ਹੋਰ ਵਿਆਹ ਨਹੀਂ ਕਰਾਉਣਾ। ਤੇ ਮਾਂ ਪਿਓ ਨੂੰ ਐਂ ਲੱਗਿਆ ਵੀ ਗੱਲ ਤਾਂ ਗਲਤ ਹੋ ਗਈ, ਵੀ ਜੇ ਮੰਨ ਲਵੋ ਆਪਾਂ ਜ਼ਬਰਦਸਤੀ ਇਹਦਾ ਕਿਤੇ ਵਿਆਹ ਕਰਤਾ ਵੀ ਇਹ ਤਾਂ ਨਹੀਂ ਫਿਰ ਉੱਥੇ ਰਹਿਣੀ, ਵੀ ਐਂ ਤਾਂ ਫਿਰ ਆਪਣੀ ਜਮਾਂ ਪੱਟੀ ਮੇਸ ਹੋ ਜੂ, ਆਪਣੀ ਇੱਜ਼ਤ ਰੁਲ ਜੂਗੀ। ਤੇ ਉਹਨਾਂ ਨੇ ਮਤਲਬ ਉਹਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਰਚ ਲਈ। ਉਹਨਾਂ ਨੇ ਪਿੰਡ ਦੇ ਵਿੱਚੋਂ ਕਿਸੇ ਬੰਦੇ ਨੂੰ ਪੁੱਛਿਆ, ਉਹ ਡਰਿੰਕ ਡਰੁੰਕ ਜ਼ਿਆਦਾ ਕਰਦਾ ਸੀ, ਉਹਨੇ ਕੁਛ ਬਾਹਰੋਂ ਬੰਦੇ ਲਏ ਅਤੇ ਰਾਤ ਨੂੰ ਮਤਲਬ ਜ਼ਿਆਦਾ ਸ਼ਰਾਬ ਪੀਤੀ, ਕਿਉਂਕਿ ਨਸ਼ਾ ਕੀਤੇ ਬਿਨਾਂ ਕਿਸੇ ਇਨਸਾਨ ਨੂੰ ਮਾਰਨਾ ਬਹੁਤ ਵੱਡੀ ਗੱਲ ਹੋ ਜਾਂਦੀ ਆ। ਅਤੇ ਉਹਨੂੰ ਮਤਲਬ ਮਾਰਤਾ ਕੁੜੀ ਨੂੰ। ਕੁੜੀ ਨੂੰ ਮਾਰ ਕੇ ਸੁਬਾਹ ਸਦੇਹੀ ਸੰਸਕਾਰ ਕਰਤਾ ਅਤੇ ਕਹਿ ਤਾ ਵੀ ਕੁੜੀ ਆਤਮ ਹੱਤਿਆ ਕਰ ਲਈ। ਪਿੰਡ ਦੇ ਵਿੱਚ ਚਲੋ ਰੌਲਾ ਪਿਆ ਗੱਲ ਦਾ, ਹੈ ਨਾ, ਜਿਵੇਂ ਮੈਂ ਪਹਿਲਾਂ ਦੱਸਿਆ ਹੀ ਆ ਵੀ ਉਹਨਾਂ ਦੀ ਕੁੜੀ ਮਰ ਗਈ ਭਾਈ, ਉਹਨਾਂ ਦੀ ਕੁੜੀ ਮਰ ਗਈ। ਅਤੇ ਸ਼ੱਕ ਸਾਰਿਆਂ ਨੂੰ ਹੀ ਸੀ ਵੀ ਇਹ ਮਤਲਬ ਜੇ ਚਲੋ ਮਰੀ ਸੀ ਜਾਂ ਕਿਵੇਂ ਵੀ ਸੀ, ਵੀ ਸੰਸਕਾਰ ਤਾਂ ਘੱਟੋ ਘੱਟ ਉਹਦਾ ਜਿਵੇਂ ਆਪਾਂ ਕਰਦੇ ਹਾਂ ਸਮਾਜ ਦੇ ਵਿੱਚ ਰਹਿ ਕੇ ਉਵੇਂ ਕਰਨਾ ਸੀ। ਅਤੇ ਆਂਢ ਗੁਆਂਢ ਦੀਆਂ ਬੁੜੀਆਂ ਨੂੰ ਹੁੰਦੀ ਆ ਬਿੜਕ ਜਿਹੀ ਲੈਣ ਦੀ ਵੀ ਹੁਣ ਉਹਨਾਂ ਦੇ ਅਫਸੋਸ ਕਰਨ ਜਾਈਏ ਕਿ ਨਾ ਜਾਈਏ। ਇੱਕ ਦੂਜੀ ਨੂੰ ਪੁੱਛ ਪੁੱਛ ਕੇ ਚਲੋ ਉਹਨਾਂ ਦੇ ਮਤਲਬ ਜਾਂਦੀਆਂ ਘਰੇ ਅਫਸੋਸ ਕਰਨ, ਅਤੇ ਕੁੜੀ ਦੀ ਮਾਂ ਰੋਂਦੀ ਰਹਿੰਦੀ ਵੀ ਉਹਨੇ ਕੋਈ ਗੱਲ ਨਹੀਂ ਕੀਤੀ। ਨਹੀਂ ਤਾਂ ਜਦੋਂ ਆਪਾਂ ਕਿਸੇ ਦੇ ਘਰ ਅਫਸੋਸ ਕਰਨ ਜਾਂਦੇ ਹਾਂ ਤਾਂ ਅਗਲਾ ਦੱਸਦਾ ਹੈ ਨਾ ਵੀ ਉਹਨੇ ਕੋਈ ਆਤਮ ਹੱਤਿਆ ਕੀਤੀ ਆ, ਜਾਂ ਚਲੋ ਆਤਮ ਹੱਤਿਆ ਦੀ ਗੱਲ ਤਾਂ ਅਗਲਾ ਕੋਈ ਵੀ ਲੁਕਾਉਂਦਾ ਹੀ ਆ, ਫਿਰ ਵੀ ਅਗਲਾ ਦੱਸਦਾ। ਅਤੇ ਉਹ ਕੁੜੀ ਦੀ ਮਾਂ ਬਸ ਰੋਂਦੀ ਰਹਿੰਦੀ, ਬਹੁਤ ਨਰਮ ਸੀ ਕੁੜੀ ਦੀ ਮਾਂ ਖੈਰ। ਅਤੇ ਉਹਨੇ ਮਤਲਬ ਕੀ ਗੱਲਬਾਤ ਕਰਨੀ ਸੀ, ਕੀ ਬੰਦਾ ਬੋਲੇ। ਅਫਸੋਸ ਕਰਨ ਵਾਲੇ ਵੀ ਜਾਂਦੇ ਸੀ, ਉਹ ਵੀ ਬਸ ਅੱਧੀ ਗੱਲ ਇਹ ਸੀ ਵੀ ਬਿੜਕਾਂ ਲੈਣ ਦੀ ਹੋ ਜਾਂਦੀ ਹੈ ਲੋਕਾਂ ਨੂੰ। ਚਲੋ ਐਂ ਕਰਕੇ ਭੋਗ ਪੈ ਗਿਆ ਉਹਦਾ। ਅਤੇ ਉਸ ਤੋਂ ਕਈ ਮਹੀਨੇ ਬਾਅਦ ਇਹ ਗੱਲ ਨਿਕਲੀ ਵੀ ਜਿਹੜਾ ਬੰਦਾ ਉਸ ਕੁੜੀ ਨੂੰ ਮਾਰਨ ਦੇ ਵਿੱਚ ਸੀ, ਉਹਨੇ ਕਿਸੇ ਕੋਲੇ ਗੱਲ ਕਰਤੀ ਵੀ ਮਤਲਬ ਜੇ ਕਿਸੇ ਬੰਦੇ ਨੂੰ ਮਾਰਨਾ ਨਾ ਤਾਂ ਵੀ ਨਸ਼ਾ ਕੀਤੇ ਤੋਂ ਬਿਨਾਂ ਮਾਰ ਨਹੀਂ ਸਕਦੇ, ਵੀ ਅਸੀਂ ਕਿਸੇ ਦੀ ਕੁੜੀ ਮਾਰੀ ਸੀ। ਉਹਨੇ ਮਤਲਬ ਪੀਤੀ 'ਚ ਕਿਸੇ ਕੋਲ ਕਹਿ ਤਾ, ਉੱਥੋਂ ਹੁੰਦੀ ਗੱਲ ਗਾਂਹ ਦੀ ਗਾਂਹ। ਸ਼ੱਕ ਪਹਿਲਾਂ ਹੀ ਸੀ ਲੋਕਾਂ ਨੂੰ ਕਿ ਕੁੜੀ ਮਾਰੀ ਆ, ਪਰ ਬੋਲਣਾ ਕਿਹਨੇ ਸੀ, ਹੈ ਨਾ। ਜਦੋਂ ਇੰਨੇ ਮਤਲਬ ਮਹੀਨੇ ਹੋ ਗਏ ਸੀ ਉਹਨੂੰ ਵਿਚਾਰੀ ਨੂੰ ਮਰੀ ਨੂੰ, ਉਹਦਾ ਭੋਗ ਵੀ ਪੈ ਗਿਆ ਸੀ, ਪਰ ਸ਼ੱਕ ਸੀ ਲੋਕਾਂ ਨੂੰ ਅਤੇ ਉਹ ਯਕੀਨ 'ਚ ਬਦਲ ਗਿਆ ਵੀ ਕਿਵੇਂ ਅਣਖ ਦੀ ਖਾਤਰ ਮਾਂ ਪਿਓ ਨੇ ਆਪਣੀ ਕੁੜੀ ਆਪਣੇ ਹੱਥੀਂ ਮਰਵਾਈ। ਅਤੇ ਇੱਦਾਂ ਮਤਲਬ ਮਾਰਨਾ, ਆਪਣੇ ਢਿੱਡ ਦੇ ਜੰਮੇ ਧੀ ਪੁੱਤ ਨੂੰ ਮਰਵਾਉਣਾ ਔਖਾ ਹੁੰਦਾ, ਪਰ ਪਤਾ ਨਹੀਂ ਉਹਨਾਂ ਨੇ ਕਿਵੇਂ ਜੇਰਾ ਕੱਢਿਆ। ਅਤੇ ਉਸ ਤੋਂ ਬਾਅਦ ਮਤਲਬ ਲੋਕਾਂ ਨੇ ਗੱਲਾਂ ਕੀਤੀਆਂ, ਲੋਕ ਪਿੱਠ ਪਿੱਛੇ ਗੱਲਾਂ ਕਰਦੇ ਵੀ ਲਵ ਮੈਰਿਜ ਦੀ ਕੋਈ ਵੱਡੀ ਗੱਲ ਨਹੀਂ ਸੀ, ਅੱਜ ਕੱਲ੍ਹ ਮਤਲਬ ਟਰੈਂਡ ਹੀ ਆ, ਹੈ ਨਾ, ਵੀ ਕੌਣ ਇੰਨਾ ਮਤਲਬ ਉਹ ਕਰਦਾ ਵੀ ਜੇ ਮੰਨ ਲਵੋ ਅਸਲ 'ਚ ਸਾਡੇ ਸਮਾਜ ਦੇ ਵਿੱਚ ਜਾਤ ਪਾਤ ਦੇ ਜਿਹੜੇ ਕਾਫੀ ਪਵਾੜੇ ਨੇ ਅਤੇ ਉਹਨਾਂ ਨੂੰ ਲੋਕਾਂ ਨੂੰ ਇਹ ਹੁੰਦਾ ਕਿ ਜਾਤੋਂ ਬਾਹਰ ਅਸੀਂ ਜਾਂ ਧਰਮ ਤੋਂ ਬਾਹਰ ਵਿਆਹ ਨਹੀਂ ਕਰਨਾ। ਤੇ ਫਿਰ ਲੋਕਾਂ ਨੇ ਗੱਲਾਂ ਕੀਤੀਆਂ ਕਿ ਇੱਕੋ ਜਾਤ ਦੇ ਹੈਗੇ ਸੀ, ਕਿਹੜਾ ਇੱਕ ਪਿੰਡ ਦੇ ਸੀ, ਉਹ ਅਲੱਗ ਸ਼ਹਿਰ ਦਾ ਸੀ, ਇੱਕ ਵਾਰ ਵਿਆਹ ਕੇ ਤੋਰ ਦਿੰਦੇ, ਮੁੜ ਕੇ ਭਾਵੇਂ ਨਾ ਵੜਨ ਦਿੰਦੇ। ਪਰ ਉਸ ਤੋਂ ਪਹਿਲਾਂ ਉਹੀ ਲੋਕ ਉਸ ਕੁੜੀ ਦੀਆਂ ਬਹੁਤ ਗੱਲਾਂ ਕਰਦੇ ਸੀ, ਕਿਉਂਕਿ ਉਹ ਕੁੜੀ ਇੱਕ ਖੁੱਲ੍ਹੀ ਕਿਤਾਬ ਬਣ ਚੁੱਕੀ ਸੀ ਤੇ ਉਹਨੇ ਕਿਸੇ ਤੋਂ ਮਤਲਬ ਆਪਣੇ ਰਿਸ਼ਤੇ ਬਾਰੇ ਲੁਕੋਈ ਨਹੀਂ ਸੀ ਗੱਲ। ਤੇ ਉਦੋਂ ਉਹੀ ਲੋਕ ਕਹਿੰਦੇ ਹੁੰਦੇ ਸੀਗੇ ਵੀ ਇਹੋ ਜਿਹੀਆਂ ਧੀਆਂ ਨੂੰ ਤਾਂ ਕੋਈ ਜਿਉਂਦਾ ਨਾ ਰੱਖੇ, ਇਹੋ ਜਿਹੀਆਂ ਨੂੰ ਤਾਂ ਮਾਰ ਦੇ, ਜਿਹੜੀਆਂ ਮਾਂ ਪਿਓ ਦੀ ਇੱਜ਼ਤ ਮਿੱਟੀ 'ਚ ਮਿਲਾਉਂਦੀਆਂ ਨੇ। ਤੇ ਜਦੋਂ ਉਹ ਮਾਰ ਦਿੱਤੀ ਗਈ, ਫਿਰ ਲੋਕਾਂ ਨੇ ਦੂਜੇ ਪਾਸੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਫਿਰ ਉਹੀ ਲੋਕ ਉਹਦੇ ਮਾਂ ਪਿਓ ਦੇ ਵਿਰੁੱਧ ਹੋ ਗਏ। ਇਸ ਕਹਾਣੀ ਨੂੰ ਸੁਣਾਉਣ ਦਾ ਮੇਰਾ ਮਕਸਦ ਕੋਈ ਲਵ ਮੈਰਿਜ ਜਾਂ ਜਾਤੋਂ ਬਾਹਰ ਵਿਆਹ ਨੂੰ ਬੜ੍ਹਾਵਾ ਦੇਣਾ ਨਹੀਂ ਜਾਂ ਕਿਸੇ ਦੀ ਕੋਈ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਇਹ ਕਹਾਣੀ ਸੁਣਾਉਣ ਦਾ ਮੇਰਾ ਮਕਸਦ ਸਿਰਫ ਇੱਕੋ ਹੀ ਆ ਕਿ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਬੁਰਾਈਆਂ ਫੈਲ ਰਹੀਆਂ, ਉਹ ਤੋਂ ਸਾਨੂੰ ਕੁਝ ਨਾ ਕੁਝ ਸਿੱਖਣ ਸਮਝਣ ਦੀ ਲੋੜ ਪੈਂਦੀ ਆ ਤੇ ਸਾਨੂੰ ਸਿੱਖਣਾ ਚਾਹੀਦਾ। ਸਮੇਂ ਦੇ ਨਾਲ ਸਾਨੂੰ ਆਪਣੀ ਕੱਟੜਤਾ ਜਿਹੜੀ ਉਹ ਬਦਲ ਲੈਣੀ ਚਾਹੀਦੀ ਆ ਤੇ ਕਈ ਵਾਰੀ ਨਾ ਸਾਨੂੰ ਨਾ ਚਾਹੁੰਦੇ ਹੋਏ ਵੀ ਬਹੁਤ ਵੱਡੇ ਵੱਡੇ ਫੈਸਲੇ ਲੈਣੇ ਪੈ ਜਾਂਦੇ ਆ। ਇਸ ਕਰਕੇ ਪਹਿਲੀ ਗੱਲ ਤਾਂ ਆਪਣੇ ਬੱਚਿਆਂ ਨਾਲ ਇੰਨੇ ਖੁੱਲ੍ਹ ਕੇ ਰਹੋ ਕਿ ਆਪਣੇ ਬੱਚਿਆਂ ਨੂੰ ਬਾਹਰ ਰਿਲੇਸ਼ਨ ਬਣਾਉਣ ਦੀ ਲੋੜ ਨਾ ਪਵੇ। ਚਲੋ ਛੋਟੀ ਉਮਰ ਦੇ ਵਿੱਚ ਗਲਤੀਆਂ ਕਰਦੇ ਆ ਬੱਚੇ, ਤੇ ਜੇ ਮੰਨ ਲਵੋ ਇਹ ਚੀਜ਼ ਲੱਗਦੀ ਹੋਵੇ ਕਿ ਰਿਸ਼ਤਾ ਹੋ ਸਕਦਾ, ਤਾਂ ਮਤਲਬ ਇਸ ਕਰਕੇ ਕੱਟੜਤਾ ਨਾ ਰੱਖੋ ਕਿ ਸਾਡੀ ਅਣਖ ਜਾਂ ਇੱਜ਼ਤ ਮਿੱਟੀ 'ਚ ਰੁਲ ਜੂਗੀ। ਮਤਲਬ ਮਾਰੋ ਨਾ ਕਿਸੇ ਨੂੰ, ਆਪਣੇ ਜੰਮੀ ਔਲਾਦ ਨੂੰ ਮਾਰਨ ਦਾ, ਭਾਵੇਂ ਉਹਨਾਂ ਨੇ ਜੰਮੀ ਆ, ਜਨਮ ਦਿੱਤਾ, ਫਿਰ ਵੀ ਮਾਰਨ ਦਾ ਹੱਕ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ। ਜੇ ਮੰਨ ਲਵੋ ਉਹ ਕੁੜੀ ਦਾ ਵਿਆਹ ਹੋਇਆ ਹੁੰਦਾ, 2-4 ਸਾਲ ਲੋਕਾਂ ਨੇ ਗੱਲਾਂ ਕਰਨੀਆਂ ਸੀ, ਉਸ ਤੋਂ ਬਾਅਦ ਸਭ ਕੁਝ ਠੀਕ ਹੋ ਜਾਣਾ ਸੀ। ਤੇ ਹੋਰ ਵੀ ਦੁਖਦਾਈ ਪਹਿਲੂ ਇਸ ਗੱਲ ਦਾ ਇਹ ਰਿਹਾ ਕਿ ਉਸ ਕੁੜੀ ਦੀ ਮੌਤ ਤੋਂ ਤੀਜੇ ਦਿਨ ਬਾਅਦ ਜਿਹੜਾ ਉਹ ਮੁੰਡਾ ਸੀ, ਉਹਨੇ ਵੀ ਆਤਮ ਹੱਤਿਆ ਕਰ ਲਈ ਸੀ, ਕਿਉਂਕਿ ਉਹ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਚਾਹੁੰਦੇ ਸੀ ਤੇ ਉਹਨਾਂ ਦਾ ਮਤਲਬ ਇੱਦਾਂ ਦਰਦਨਾਕ ਅੰਤ ਹੋਇਆ ਸੀਗਾ ਕੁੜੀ ਦਾ ਤੇ ਮੁੰਡੇ ਦਾ। ਕਦੇ ਕਦੇ ਮਤਲਬ ਇਹ ਘਟਨਾਵਾਂ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦੀਆਂ ਕਿ ਸਾਡਾ ਸਮਾਜ ਆ ਹੈ ਨਾ, ਵੀ ਕਿੰਨਾ ਕਿੰਨਾ ਗੱਲਾਂ ਵਿੱਚੋਂ ਗੁਜ਼ਰਦਾ, ਵੀ ਇਨਸਾਨ ਕਿਹੋ ਜਿਹੇ ਫੈਸਲੇ ਲੈਂਦਾ, ਕਿਉਂਕਿ ਉਹੀ ਮਾਂ ਪਿਓ ਜਿਹੜੇ ਛੋਟੇ ਹੁੰਦੇ ਆਪਣੇ ਬੱਚਿਆਂ ਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੰਦੇ, ਕਈ ਵਾਰ ਇਹੋ ਜਿਹੀ ਨੌਬਤ ਆ ਜਾਂਦੀ ਆ ਕਿ ਉਹਨਾਂ ਨੂੰ ਆਪਣੇ ਬੱਚੇ ਆ ਜਿਹੜੇ ਹੱਥੀਂ ਮਾਰਨੇ ਪੈ ਜਾਂਦੇ ਆ।
ਇਹ ਇੱਕ ਸੱਚੀ ਘਟਨਾ ਸੀ ਤੇ ਇਸ ਘਟਨਾ ਨੂੰ ਵੇਖਣ ਸੁਣਨ ਤੋਂ ਬਾਅਦ ਮਤਲਬ ਕਾਫੀ ਲੰਬਾ ਸਮਾਂ ਮੈਂ ਇਸ ਸਦਮੇ ਚੋਂ ਬਾਹਰ ਨਹੀਂ ਸੀ ਨਿਕਲੀ, ਕਿਉਂਕਿ ਜਦੋਂ ਮੈਂ ਇਹ ਗੱਲ ਸੁਣੀ ਸੀ ਤਾਂ ਮੈਂ ਕਾਫੀ ਟਾਈਮ ਇਹ ਗੱਲ ਜਦੋਂ ਮੇਰੇ ਯਾਦ ਆ ਜਾਂਦੀ ਸੀ ਤਾਂ ਮੈਨੂੰ ਬੜਾ ਦੁੱਖ ਹੁੰਦਾ ਸੀ। ਹੁਣ ਵੀ ਗੱਲ ਯਾਦ ਆ ਜਾਂਦੀ ਆ, ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਆ ਹੈ ਨਾ, ਤਾਂ ਫਿਰ ਐਂ ਲੱਗਦਾ ਹੁੰਦਾ ਵੀ ਲੋਕ ਆ ਜਿਹੜੇ ਅੱਧੇ, ਮਤਲਬ ਅੱਧੇ ਨਹੀਂ, ਜ਼ਿਆਦਾ ਗੁਨਾਹਗਾਰ ਲੋਕ ਹੀ ਹੁੰਦੇ ਆ ਗੱਲਾਂ ਕਰਨ ਵਾਲੇ। ਇਸ ਕਰਕੇ ਸਾਨੂੰ ਕੋਈ ਹੱਕ ਨਹੀਂ ਕਿਸੇ ਦੇ ਬਾਰੇ ਚੰਗਾ ਜਾਂ ਮੰਦਾ ਬੋਲਣ ਦਾ। ਜੇ ਸਾਨੂੰ ਲੱਗੇ ਕਿ ਕੋਈ ਗਲਤ ਕਰ ਰਿਹਾ ਤਾਂ ਉਹਨੂੰ ਜਾਂ ਤਾਂ ਰੋਕੋ, ਸਮਝਾਓ ਤੇ ਜਾਂ ਫਿਰ ਗੱਲਾਂ ਨਾ ਕਰੋ। ਕਿਸੇ ਦੇ ਪਰਿਵਾਰਕ ਫੈਸਲਿਆਂ ਵਿੱਚ ਸਾਨੂੰ ਬੋਲਣ ਦਾ ਕੋਈ ਹੱਕ ਨਹੀਂ ਤੇ ਕਿਸੇ ਦੇ ਜਾਨ ਲੈਣ ਦਾ ਵੀ ਸਾਨੂੰ ਕੋਈ ਹੱਕ ਨਹੀਂ। ਮੈਨੂੰ ਉਮੀਦ ਆ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਊਗੀ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ ਤੇ ਜੇ ਤੁਸੀਂ ਕੋਈ ਆਪਣੀ ਹੱਡ ਬੀਤੀ ਕਹਾਣੀ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ। ਮੈਂ ਆਪਣੀ ਮੇਲ ਆਈਡੀ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੀ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਕੋਈ ਤੁਹਾਡੀ ਕਹਾਣੀ ਬੋਲੀਏ, ਨਾਮ ਗੁਪਤ ਰੱਖੇ ਜਾਣਗੇ ਤੇ ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਚੈਨਲ ਤੇ ਇਹੋ ਜਿਹੀਆਂ ਕਹਾਣੀਆਂ ਲੈ ਕੇ ਆਈਏ ਜਿਹੜੀਆਂ ਸਾਨੂੰ ਸੇਧ ਦੇ ਸਕਣ ਤੇ ਅਸੀਂ ਕੁਝ ਸਿੱਖ ਸਕੀਏ। ਸਤਿ ਸ਼੍ਰੀ ਅਕਾਲ ਜੀ।